ਬੀਤੇ ਦਿਨੀ ਸੁਲਤਾਨਪੁਰ ਲੋਧੀ ਦੇ ਪਿੰਡ ਸੇਚਾਂ ਵਿਖੇ ਇੱਕ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਇੱਥੇ ਪਹੁੰਚੇ ਨੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਇੱਥੇ ਪਹੁੰਚ ਚੁੱਕੇ ਨੇ ਔਰ ਗ੍ਰੰਥੀ ਸਿੰਘ ਜਿਹੜੇ ਇਸ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਉਹਨਾਂ ਦਾ ਹਾਲ ਚਾਲ ਜਾਣਨ ਦੇ ਵਾਸਤੇ ਕੁਲਦੀਪ ਸਿੰਘ ਗੜਗੱਜ ਇੱਥੇ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚ ਚੁੱਕੇ ਨੇ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਮੌਜੂਦ ਹੈ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਖੁਦ ਸੁਲਤਾਨਪੁਰ ਲੋਧੀ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਮੌਕੇ ਤੇ ਹੈ ਔਰ ਜਿਹੜਾ ਇਹ ਗ੍ਰੰਥੀ ਸਿੰਘ ਦਾ ਜਿਹੜਾ ਹਾਲ ਚਾਲ ਜਾਣਨ ਵਾਸਤੇ ਇੱਥੇ ਅੱਜ ਕੁਲਦੀਪ ਸਿੰਘ ਗੜਗੱਜ ਪਹੁੰਚੇ ਹੋਏ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਇਸ ਵਕਤ ਸਾਡੇ ਨਾਲ ਮੌਜੂਦ ਨੇ। ਜਥੇਦਾਰ ਸਾਹਿਬ, ਗ੍ਰੰਥੀ ਸਿੰਘ ਦੇ ਵੱਲੋਂ ਰੋ ਕੇ ਦੁੱਖ ਬਿਆਨ ਆਪਣਾ ਕੀਤਾ ਗਿਆ ਹੈ, ਤੁਸੀਂ ਇਸ ਮੌਕੇ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪੁੱਜੇ ਹੋ, ਕੀ ਕੁਝ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ ਉਹਨਾਂ ਦੇ ਨਾਲ ਔਰ ਕੀ ਕਾਰਵਾਈ ਹੁਣ ਹੋਣ ਜਾ ਰਹੀ ਹੈ?
ਦੇਖੋ, ਗ੍ਰੰਥੀ ਸਿੰਘ ਬਹੁਤ ਭਾਵਕ ਆ, ਭਾਵਕ ਹੋਣਾ ਦਾ ਸੁਭਾਵਕ ਆ, ਕਿਉਂਕਿ ਉਹ ਆਪਣੇ ਗੁਰੂ ਘਰ ਦੇ ਵਿੱਚ ਸੇਵਾਦਾਰੀ ਨਿਭਾ ਰਿਹਾ ਸੀ, ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ। ਉਹਦਾ ਕੰਮ ਆ ਗੁਰਦੁਆਰੇ ਦੀ ਮਾਣ ਮਰਿਆਦਾ ਦਾ ਖਿਆਲ ਰੱਖਣਾ। ਉਹਨੇ ਜਦੋਂ ਕਿਸੇ ਨੂੰ ਕਿਸੇ ਕੰਮ ਤੋਂ ਰੋਕਿਆ ਵਾ ਤੇ ਉਹਨਾਂ ਦੇ ਕਹਿਣ ਮੁਤਾਬਕ ਚਾਰ ਜਣਿਆਂ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਦਿਸ ਵੀ ਰਿਹਾ, ਉਹਨਾਂ ਦੇ ਸਿਰ ਤੇ ਗੰਭੀਰ ਸੱਟ ਆ। ਮੈਂ ਉਹਨਾਂ ਦੇ ਦਰਦ ਨੂੰ ਮਹਿਸੂਸ ਕਰਦਾ। ਜੋ ਹੋਇਆ ਗਲਤ ਹੋਇਆ। ਸਾਨੂੰ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ। ਗੁਰੂ ਘਰ ਮਹਾਰਾਜ ਦੀ ਬਾਣੀ ਪੜ੍ਹਦੇ ਆ ਤੇ ਜੇ ਬਾਣੀ ਪੜ੍ਹਨ ਵਾਲਿਆਂ ਨੂੰ ਅਸੀਂ ਕੁੱਟਾਂਗੇ ਤੇ ਸਾਡਾ ਭਲਾ ਕਿੱਥੇ ਹੋਣਾ ਵਾ? ਇਹ ਪੰਜਾਬ ਇਦਾਂ ਦਾ ਤੇ ਹੈ ਨਹੀਂ ਆ ਸਾਡਾ ਵੀ ਅਸੀਂ ਇਦਾਂ ਕਰੀਏ। ਫਿਰ ਉਹ ਬਜ਼ੁਰਗ ਮਾਤਾ ਉਹਨਾਂ ਦੇ, ਪਰ ਤੁਸੀਂ ਸਾਰਿਆਂ ਨੇ ਵੇਖਿਓ ਕਿੰਨੇ ਬਜ਼ੁਰਗ ਨੇ, ਥੋੜੇ ਕਮਜ਼ੋਰ ਵੀ ਨੇ। ਇੱਕ ਮਾਂ ਦੀ ਬਾਂਹ ਤੋੜਤੀ ਆ। ਮਾਵਾਂ ਤੇ ਸਾਂਝੀਆਂ ਹੁੰਦੀਆਂ ਨਾ, ਮਾਵਾਂ ਦੇ ਨਾਲ ਤੇ ਇਦਾਂ ਨਹੀਂ ਹੋਣਾ ਚਾਹੀਦਾ। ਉਹ ਵੀ ਮਾਤਾ ਰੋ ਰਹੀ ਆ। ਤੇ ਮੈਂ ਜਿਹੜੇ ਵੀ ਅਨਸਰਾਂ ਨੇ ਕੀਤਾ ਉਹਨਾਂ ਨੂੰ ਤਾੜਨਾ ਵੀ ਆ, ਤੇ ਜਿੱਥੇ ਕਿਤੇ ਵੀ ਕੋਈ ਇਹੋ ਜਿਹੇ ਅਨਸਰ ਆ ਵੀ ਗ੍ਰੰਥੀਆਂ ਨੂੰ ਜਿੱਥੇ ਮਰਜ਼ੀ ਕੁੱਟ ਲਾਂਗੇ ਜਾਂ ਢਾਲਾਂਗੇ, ਉਹਨਾਂ ਨੂੰ ਵੀ ਤਾੜਨਾ। ਗ੍ਰੰਥੀ ਸਿੰਘਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਖੜਾ, ਪੰਥ ਖੜਾ, ਕੋਈ ਵੀ ਇਹੋ ਜਿਹੀ ਜੁਰਤ ਨਾ ਕਰੇ। ਗ੍ਰੰਥੀ ਸਿੰਘ ਵੀ ਗੁਰੂ ਘਰ ਦੀ ਭੈ ਭਾਵਨੀ 'ਚ ਰਹਿ ਕੇ ਸੇਵਾ ਕਰਨ, ਜੋ ਕਰਦੇ ਵੀ ਆ, ਪੂਰੀ ਤਨਦੇਹੀ ਨਾ ਕਰਨ, ਪਰ ਇਹੋ ਜਿਹੀਆਂ ਘਟਨਾ ਬਰਦਾਸ਼ਤਯੋਗ ਨਹੀਂ ਹੈਗੀਆਂ। ਪ੍ਰਸ਼ਾਸਨ ਦੇ ਨਾਲ ਆਪਣਾ ਤਾਲਮੇਲ ਆ। ਜਿਹੜੇ ਵੀ ਦੋਸ਼ੀ ਉਹਨਾਂ ਨੇ ਚਾਰ ਕਹੇ ਆ, ਉਹ ਜੇ ਫੜ ਲਏ ਤੇ ਠੀਕ ਆ, ਨਹੀਂ ਫੜੇ ਤਾਂ ਫਿਰ ਉਹਨਾਂ ਨੂੰ ਛੇਤੀ ਫੜਨ। ਧਾਰਮਿਕ ਭਾਵਨਾਵਾਂ ਦੀ ਵੀ ਗੱਲ ਆ, ਕੇਸਾਂ ਦੀ ਬੇਅਦਬੀ ਆ, ਉਹ ਵੀ ਨਾਲ ਚੱਲੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਮਾਤਾ ਤੇ ਵੇਖੋ ਇੰਨੀ ਬਜ਼ੁਰਗ ਵਾ, ਜਿੰਨੀ ਉਹਦੀ ਬਾਂਹ ਤੋੜੀ ਚਕਨਾਚੂਰ ਕੀਤੀ, ਉਹਦੀ ਤੇ ਕੁਝ ਵੀ ਹੋ ਸਕਦਾ ਹੈ ਉਹਦੇ ਨਾਲ। ਇਸ ਕਰਕੇ ਸ਼ਰਾਰਤੀ ਅਨਸਰ ਜਿਹੜੇ ਵੀ ਆ ਉਹਨਾਂ ਨੂੰ ਤਾੜਨਾ ਵਾ ਤੇ ਪ੍ਰਸ਼ਾਸਨ ਨੂੰ ਵੀ ਆ ਵੀ ਇਹੋ ਜਿਹੇ ਅਨਸਰਾਂ ਨੂੰ ਖੁੱਲਾ ਨਹੀਂ ਛੱਡਣਾ ਚਾਹੀਦਾ। ਅੱਜ ਇਹਨਾਂ ਨੂੰ ਕੁੱਟਿਆ, ਕੱਲ ਨੂੰ ਹੋਰ ਨੂੰ ਕੁੱਟਣਗੇ, ਕਿਸੇ ਨੂੰ ਮਾਰ ਦੇਣਗੇ। ਕਾਹਤੋਂ ਇਹ ਇਦਾਂ ਦੇ ਬੰਦੇ ਖੁੱਲੇ ਛੱਡੇ ਹੋਏ? ਕਹਿੰਦੇ ਨਸ਼ੇ ਦਾ ਕੰਮ ਹੀ, ਤੇ ਨਸ਼ੇ ਤੋਂ ਕਹਿੰਦੇ ਆਪਾਂ ਰੋਕਿਆ ਗੱਡੀ ਲਾਉਣ ਤੋਂ, ਗੁਰਦੁਆਰੇ ਥੋੜਾ ਨਸ਼ੇ ਵਿਕਣ ਦਵਾਂਗੇ।
ਗੁਰਦੁਆਰੇ ਤੇ ਗੁਰੂ ਦੀ ਬਾਣੀ ਦੇ ਪ੍ਰਚਾਰ ਲਈ ਆ। ਹੁਣ ਇੰਨੀ ਹਿੰਮਤ ਵੱਧ ਗਈ ਆ ਕਿ ਸਾਡੇ ਗੁਰਦੁਆਰਿਆਂ 'ਚ ਹੀ ਕਹਿਣਗੇ ਵੀ ਅਸੀਂ ਗੱਡੀਆਂ ਅੰਦਰ ਲੈ ਕੇ ਜਾਣੀਆਂ। ਇਹ ਬਰਦਾਸ਼ਤਯੋਗ ਨਹੀਂ ਆ, ਨਾ ਕਰਾਂਗੇ। ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਗ੍ਰੰਥੀ ਸਿੰਘ ਦੇ ਪਰਿਵਾਰ ਨਾਲ, ਮਜਲੂਮ ਧਿਰ ਦੇ ਨਾਲ ਬਿਲਕੁਲ ਚਟਾਨ ਵਾਂਗ ਖੜਾ ਵਾ। ਇਹਨਾਂ ਦੀ ਹਰ ਗੱਲ ਸੁਣਾਂਗੇ। ਇਹਨਾਂ ਨੂੰ ਇਲਾਜ ਦੇ ਵਿੱਚ ਕੋਈ ਦਿੱਕਤ ਆ ਜਾਂ ਕੋਈ ਇਹਨਾਂ ਨੂੰ ਹੈਲਪ ਚਾਹੀਦੀ ਆ, ਉਹ ਵੀ ਕੀਤੀ ਜਾਊਗੀ। ਐਸਜੀਪੀਸੀ ਨੂੰ ਆਪਾਂ ਆਖਾਂਗੇ। ਕੋਈ ਕਾਨੂੰਨੀ ਤੌਰ ਤੇ ਇਹਨਾਂ ਨੂੰ ਮਦਦ ਦੀ ਲੋੜ ਆ, ਉਹ ਵੀ ਕੀਤੀ ਜਾਊਗੀ। ਆਪਾਂ ਪਰਿਵਾਰ ਦੇ ਨਾਲ ਡਟ ਕੇ ਖੜੇ ਹਾਂ।
ਇਸ ਘਟਨਾ ਤੋਂ ਬਾਅਦ ਸਵਾਲ ਬਹੁਤ ਵੱਡੇ ਖੜੇ ਹੋਏ ਆ। ਕਿਤੇ ਨਾ ਕਿਤੇ ਸਿੱਖੀ ਨੂੰ ਲੈ ਕੇ ਦੇਖਿਆ ਜਾਵੇ, ਸਿੱਖੀ ਸਿਧਾਂਤਾਂ ਨੂੰ ਲੈ ਕੇ ਦੇਖਿਆ ਜਾਵੇ, ਤੁਸੀਂ ਕੇਸਾਂ ਦੀ ਬੇਅਦਬੀ ਦੀ ਗੱਲ ਕੀਤੀ ਹੈ, ਇਹ ਸਿਰਫ ਇੱਕ ਗ੍ਰੰਥੀ ਸਿੰਘ ਤੇ ਹਮਲਾ ਨਹੀਂ, ਇਹ ਇੱਕ ਸਿੱਖੀ ਤੇ ਹਮਲਾ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਵੱਡੀ ਕਾਰਵਾਈ ਦੀ ਜਾਂ ਅਸੀਂ ਉਡੀਕ ਕਰ ਰਹੇ ਹਾਂ ਜਾਂ ਵੱਡੀ ਕਾਰਵਾਈ ਹੋਣੀ ਚਾਹੀਦੀ ਆ?
ਦੇਖੋ, ਆਪਾਂ ਸਾਰੇ ਨਾ ਪੰਜਾਬ ਦੇ ਹੀ ਆ ਜੀ। ਪੰਜਾਬ ਦਾ ਇੱਕ ਸੱਭਿਆਚਾਰ ਹੀ ਨਹੀਂ ਆ ਵੀ ਆਪਾਂ ਕੋਈ ਇਦਾਂ ਦੀ ਗੱਲ ਕਰੀਏ ਕਿਸੇ ਗ੍ਰੰਥੀ ਸਿੰਘ ਨੂੰ ਜਾਂ ਵੈਸੇ ਕਿਸੇ ਨੂੰ ਮਾਰੀਏ ਕੁੱਟੀਏ। ਸਾਡੇ ਤੇ ਸਾਨੂੰ ਗੁਰੂ ਨੇ ਸਿਖਾਇਆ ਵਾ ਕਿ ਆਪਾਂ ਸਾਰਿਆਂ ਦੇ ਵਿੱਚ ਰੱਬ ਨੂੰ ਵੇਖਣਾ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਫੇਰ ਇਹ ਕਿੱਦਾਂ ਵਾ ਵੀ ਆਪਾਂ ਇੱਕ ਬੰਦੇ ਨੂੰ ਇੰਨੀ ਬੇਕਿਰਕੀ ਦੇ ਨਾਲ ਮਾਰ ਰਹੇ ਹਾਂ। ਸਿੱਖੀ ਤੇ ਹਮਲੇ ਦੇਖੋ ਬਾਹਰੋਂ ਪਹਿਲਾਂ ਵੀ ਹੁੰਦੇ ਆ, ਪਰ ਘੱਟੋ ਘੱਟ ਜਿਹੜੇ ਸਾਡੇ ਪੰਜਾਬ 'ਚ ਰਹਿਣ ਵਾਲੇ ਲੋਕ ਆ, ਇਹਨਾਂ ਨੂੰ ਤੇ ਇਹ ਗੱਲ ਤੇ ਗੰਭੀਰ ਵਿਚਾਰ ਕਰਨੀ ਚਾਹੀਦੀ ਵੀ ਆਪਾਂ ਇੰਨੇ ਬੇਕਿਰਕੇ ਕਾਹਤੋਂ ਹੋ ਰਹੇ ਹਾਂ। ਸਾਡੀ ਸਹਿਣਸ਼ੀਲਤਾ ਕਿੱਥੇ ਗਈ? ਸਾਡੀਆਂ ਜਿਹੜੀਆਂ ਵੱਡੀਆਂ ਪਰੰਪਰਾਵਾਂ ਵਾ, ਸਾਡੇ ਜਿਹੜੇ ਨੈਤਿਕ ਸਾਰਿਆਂ ਦੇ ਹੈਗੇ ਆ ਫਰਜ਼, ਉਹ ਕਿੱਥੇ ਗਏ? ਆਪਾਂ ਅੱਜ ਇੰਨੀ ਇੰਨੀ ਮਾੜੀ ਗੱਲ ਤੇ ਆ ਗਏ ਆ ਵੀ ਇੱਕ ਇੱਕ ਬਜ਼ੁਰਗ ਮਾਂ ਨੂੰ ਹੀ ਉਹਦੀ ਬਾਂਹ ਤੋੜਤੀ ਆ। ਇਹ ਠੀਕ ਨਹੀਂ ਆ। ਇਹਦਾ ਪ੍ਰਸ਼ਾਸਨ ਨੂੰ ਵੀ ਸੋ ਮੋਟੋ ਲੈਣਾ ਚਾਹੀਦਾ, ਸਾਰਿਆਂ ਨੂੰ, ਸਾਰੇ ਸਮਾਜ ਦਾ ਵੀ ਇਹ ਫਰਜ਼ ਆ। ਪਰ ਇਹ ਗੁਰੂ ਘਰ ਦਾ ਗ੍ਰੰਥੀ ਆ, ਸਿੱਖ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਇਹਦੇ ਨਾਲ ਖੜਾ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲੂਗੀ। ਅੱਗੇ ਤੋਂ ਵੀ ਇਹ ਪੰਜਾਬ 'ਚ ਕਿਤੇ ਘਟਨਾ ਨਹੀਂ ਹੋਣੀ ਚਾਹੀਦੀ। ਸ਼੍ਰੀ ਅਕਾਲ ਤਖਤ ਸਾਹਿਬ ਸਾਰਾ ਕੁਝ ਦੇਖ ਰਿਹਾ। ਆਪਾਂ ਤੱਕ
ਨਸ਼ਿਆਂ ਨੂੰ ਰੋਕਣ ਦੀ ਗੱਲ ਹੋਈ ਸੀਗੀ। ਜਿਸ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ, ਸੇਚਾ ਪਿੰਡ ਦੀ ਇਹ ਘਟਨਾ ਹੈ, ਉਸਦੇ ਨੇੜਲੇ ਤੇੜਲੇ ਜਿਹੜੇ ਪਿੰਡ ਆ, ਚਾਹੇ ਤੋਤੀ ਮਣਿਆਲਾ ਵਾ ਜਾਂ ਚਾਹੇ ਹੋਰ ਵੀ ਜਿਹੜੇ ਲਾਟੀਆਂ ਵਾਲ ਪਿੰਡ ਆ, ਪੂਰਾ ਨਸ਼ੇ ਦਾ ਜਿਹੜਾ ਵਪਾਰ ਉਸ ਪਿੰਡ ਦੇ ਵਿੱਚ ਇੱਕ ਤਰ੍ਹਾਂ ਦਾ ਗੜ੍ਹ ਬਣਿਆ ਹੋਇਆ। ਪੁਲਿਸ ਦੇ ਵੱਲੋਂ ਆਏ ਦਿਨ ਉੱਥੇ ਕਈ ਤਰ੍ਹਾਂ ਦੇ ਨਸ਼ੇ ਦੀ ਰੋਕਥਾਮ ਦੇ ਲਈ ਇਵੈਂਟ ਵੀ ਲਗਾਏ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਫੇਲੀਅਰ ਸਾਬਿਤ ਨਹੀਂ ਇਹ ਚੀਜ਼ ਹੋ ਰਹੀ?
ਦੇਖੋ, ਨਸ਼ਾ ਜਿਹੜਾ ਨਾ ਇਹ ਸਾਰੇ ਸੰਸਾਰ ਦੀ ਸਮੱਸਿਆ, ਨਸ਼ਾ ਹਰ ਪਾਸੇ ਹੀ ਆ, ਪਰ ਗੁਰੂਆਂ ਦੀ ਧਰਤੀ ਦੇ ਉੱਤੇ ਨਸ਼ੇ ਦਾ ਹੋਣਾ ਸਾਡੇ ਲਈ ਬਹੁਤ ਮਾੜੀ ਗੱਲ ਆ। ਔਰ ਜਿਸ ਪੱਧਰ ਦਾ ਇੱਥੇ ਸਾਰਾ ਮੈਨੂੰ ਦੱਸਿਆ ਜਾ ਰਿਹਾ, ਉਹ ਮਾੜੀ ਗੱਲ ਆ ਵੀ ਜੇ ਇੰਨਾ ਖੁੱਲਾ ਨਸ਼ਾ ਵਿਕ ਰਿਹਾ ਤੇ ਜਵਾਨੀ ਵੀ ਕਿੱਥੋਂ ਬਚਣੀ ਹੈ। ਮੈਂ ਕੱਲ੍ਹ ਹੀ ਇੱਕ ਪਿੰਡ ਚ ਹਾਂ ਤੇ ਇੱਕ ਮਾਈ ਮੇਰੇ ਕੋਲ ਇੱਕ ਨੌਜਵਾਨ ਨੂੰ ਲੈ ਕੇ ਆਈ। ਛੇਆਂ ਪੁੱਤਾਂ ਤੋਂ ਬਾਅਦ ਉਹਦਾ ਧੀਆਂ ਤੋਂ ਬਾਅਦ ਉਹਦਾ ਪੁੱਤ ਹੋਇਆ, ਪਿਓ ਉਹਦਾ ਮਰ ਗਿਆ। ਉਹ ਕਹਿੰਦੀ ਮੇਰੇ ਪੁੱਤ ਨੂੰ ਬਚਾ ਲਓ। ਇਹ ਜਿਹੜੀ ਸਰਕਾਰ ਹੁੰਦੀ ਆ ਨਾ, ਇਹ ਪਬਲਿਕ ਸਰਵੈਂਟ ਆ। ਇਹਨੂੰ ਵੱਡੇ ਪੱਧਰ ਦੇ ਉੱਤੇ ਹਕੀਕਤ ਵਿੱਚ ਨਸ਼ੇ ਨੂੰ ਰੋਕਣ ਲਈ ਕੁਛ ਕਰਨਾ ਚਾਹੀਦਾ। ਇਹ ਜਿਹੜੀ ਨਸ਼ੇ ਦੀ ਚੇਨ ਆ, ਇਹ ਟੁੱਟਣੀ ਚਾਹੀਦੀ ਆ। ਨਸ਼ਾ ਸਪਲਾਈ ਕਿੱਦਾਂ ਹੋ ਰਿਹਾ? ਜਦੋਂ ਇਹ ਕਿਹਾ ਜਾਂਦਾ ਹੋਵੇ ਵੀ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ, ਫਿਰ ਨਸ਼ੇ ਦਾ ਕਾਰੋਬਾਰ ਕਿਵੇਂ ਚੱਲਦਾ? ਸਰਕਾਰ ਨੂੰ ਹਕੀਕਤ ਵਿੱਚ ਇਹ ਤੇ ਰੋਕ ਲਾਉਣੀ ਚਾਹੀਦੀ ਤੇ ਵੱਡੇ ਜਿਹੜੇ ਮਗਰਮੱਛ ਆ, ਉਹ ਫੜਨੇ ਚਾਹੀਦੇ ਆ। ਨਸ਼ੇ ਦੇ ਮੁੱਦੇ ਤੇ ਭਾਵੇਂ ਕੋਈ ਸਿੱਖ ਵਾ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਕਿਸੇ ਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ। ਨਸ਼ੇ ਨੇ ਅਸਰ ਜਿਹੜਾ ਧਰਮ ਵੇਖ ਕੇ ਨਹੀਂ ਕਰਨਾ। ਨਸ਼ਾ ਕੋਈ ਵੀ ਕਰੂਗਾ, ਸਿਵਿਆਂ ਦੇ ਰਾਹ ਪਾਊਗਾ। ਇਸ ਕਰਕੇ ਸਾਨੂੰ ਸਾਰੇ ਸਮਾਜ ਨੂੰ ਹੀ ਇਹਦੇ ਤੇ ਅਵੇਅਰ ਹੋਣਾ ਚਾਹੀਦਾ। ਸਾਰੇ ਸਮਾਜ ਦਾ ਹੀ ਫਰਜ਼ ਆ ਵੀ ਜਿੱਥੇ ਵੀ ਕਿਤੇ ਕੋਈ ਨਸ਼ਾ ਹੁੰਦਾ ਵਾ, ਅਸੀਂ ਉਹਦੀ ਰੋਕਥਾਮ ਦੇ ਲਈ ਵੱਡੇ ਯਤਨ ਕਰੀਏ, ਤਾਲਮੇਲ ਕਰੀਏ, ਨਸ਼ੇ ਦੇ ਸੁਦਾਗਰਾਂ ਨੂੰ ਮਿਲ ਕੇ ਰੋਕੀਏ। ਹਾਂ, ਲੋਕਾਂ ਦਾ ਵੀ ਗਿਲਾ ਹੁੰਦਾ ਵੀ ਜੇ ਅਸੀਂ ਰੋਕੀਏ ਤੇ ਬਾਅਦ ਚ ਸਾਨੂੰ ਨਹੀਂ ਛੱਡਦੇ। ਉਹ ਫਿਰ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ ਵੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੁਲਿਸ, ਸਰਕਾਰ, ਪਬਲਿਕ ਸਰਵੈਂਟ ਆ, ਉਹਨਾਂ ਨੂੰ ਲੋਕਾਂ ਦੇ ਹਿੱਤ ਦੇਖਣੇ ਚਾਹੀਦੇ।
ਠੀਕ ਹੈ। ਯੁੱਧ ਨਸ਼ਾ ਵਿਰੁੱਧ ਜਿਹੜੀ ਅੱਜ ਕੱਲ੍ਹ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ, ਕੀ ਕਹਿਣਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਕੀਕਤ 'ਚ ਜੇ ਚੱਲ ਜੇ ਵਧੀਆ ਵਾ। ਜੇ ਨਸ਼ੇ ਦੇ ਵੱਡੇ ਮਗਰਮੱਛ ਫੜਨੇ ਚਾਹੀਦੇ, ਬਸ ਚੇਨ ਤੋੜਨੀ ਚਾਹੀਦੀ। ਜੇ ਚੇਨ ਨਹੀਂ ਟੁੱਟੂਗੀ, ਕੁਝ ਨਹੀਂ ਹੋਣਾ ਇੱਥੇ।
ਬਿਲਕੁਲ ਠੀਕ ਹੈ। ਕੁਲਦੀਪ ਸਿੰਘ ਗੜਗੱਜ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਸੀਗੇ, ਗ੍ਰੰਥੀ ਸਿੰਘ ਦਾ ਹਾਲ ਚਾਲ ਜਾਣਿਆ ਔਰ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ, ਚਾਹੇ ਪੰਜਾਬ ਸਰਕਾਰ ਤੇ ਚਾਹੇ, ਕਿਉਂਕਿ ਨਸ਼ਿਆਂ ਨੂੰ ਲੈ ਕੇ ਇੱਕ ਵੱਡੀ ਗੱਲ ਕੀਤੀ ਜਾਵੇ ਤਾਂ ਨਸ਼ਿਆਂ ਨੂੰ ਲੈ ਕੇ ਉਹਨਾਂ ਨੇ ਇੱਕ ਵੱਡੀ ਗੱਲ ਆਖੀ ਹੈ, ਅਗਰ ਸਰਕਾਰ ਚਾਹੇ ਇਸ ਤੇ ਅਮਲ ਕਰੇ ਤਾਂ ਇਸ ਚੀਜ਼ ਨੂੰ ਰੋਕਿਆ ਵੀ ਜਾ ਸਕਦਾ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਨੌਜਵਾਨਾਂ ਦੀਆਂ ਜਾਨਾਂ ਉਹ ਬਚਾਈਆਂ ਜਾ ਸਕਦੀਆਂ ਨੇ। ਕੈਮਰਾ ਪਰਸਨ ਅਮਰਜੀਤ ਸਿੰਘ ਦੇ ਨਾਲ ਚੰਦਰਮੜੀਆ, ਜ਼ੀ ਮੀਡੀਆ, ਕਪੂਰਥਲਾ।